ਜਿਹੜਾ ਸੂਬੇ ਸਰਹੰਦ ਨੇ ਜ਼ੁਲਮ ਕੀਤਾ, ਉਹ ਇੱਕ ਜ਼ੁਲਮ ਨਹੀਂ ਕੀਤਾ ਉਹਨੇ, ਤੇ ਇੱਕ ਤਿੰਨ ਪਾਪ ਕੀਤੇ ਨੇ। ਮੈਂ ਅਕਸਰ ਕਹਿਣਾ ਹੁੰਦਾ, ਇੱਕ ਤਾਂ ਉਹਨੇ ਪਹਿਲਾ ਪਾਪ ਕੀਤਾ ਕਿਉਂਕਿ ਜਿਵੇਂ ਇਤਿਹਾਸ ਕਿਹਾ ਜਾਂਦਾ ਕਿ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲਾਂ ਕਿਹਾ ਵੀ ਤੁਸੀਂ ਇਸਲਾਮ ਕਬੂਲ ਕਰੋ, ਜਦ ਕਿ ਇਸਲਾਮ ਤਾਂ ਲਾਗੂ ਹੀ ਨਹੀਂ ਹੁੰਦਾ, ਹੈ ਨਾ।
ਇਸਲਾਮ ਕਬੂਲ,
ਪਹਿਲੀ ਗੱਲ ਤਾਂ ਇਹ ਵੀ ਮਾਸੂਮਾਂ 'ਤੇ ਸ਼ਰ੍ਹਾ ਲਾਗੂ ਨਹੀਂ ਹੁੰਦੀ, ਉਹਨੇ ਧੱਕੇ ਨਾਲ ਸ਼ਰ੍ਹਾ ਲਾਗੂ ਕਰਨ ਦੀ ਕੀਤੀ, ਇੱਕ ਜੁਰਮ ਹੋ ਗਿਆ।
ਹੂੰ ਹੂੰ
ਦੂਸਰਾ, ਇਸਲਾਮ ਦਾ ਇੱਕ ਅਟੱਲ ਕਾਨੂੰਨ ਹੈ ਇਹ, ਚੈਪਟਰ ਅਲ ਬਕਰਾ ਆਇਤ ਨੰਬਰ 256, ਯਾਨੀ ਕਾਨੂੰਨ ਨੰਬਰ 256, ਲਾ ਇਕਰਾਹ ਫਿੱਦੀਨ।
ਹੂੰ ਹੂੰ ਹੂੰ
ਇਸਲਾਮ ਵਿੱਚ ਜ਼ੋਰ ਜ਼ਬਰਦਸਤੀ ਦੀ ਕੋਈ ਥਾਂ ਹੀ ਨਹੀਂ ਹੈਗੀ, ਤੁਸੀਂ ਧੱਕੇ ਨਾਲ ਮੁਸਲਮਾਨ ਬਣਾ ਨਹੀਂ ਸਕਦੇ ਔਰ ਬਣਾਇਆ ਵੀ ਨਹੀਂ ਜਾ ਸਕਦਾ, ਕਿਉਂਕਿ ਤੁਸੀਂ ਮੈਨੂੰ ਗਨ ਪੁਆਇੰਟ 'ਤੇ ਰੱਖ ਲਿਆ, ਕਿਹਾ ਵੀ ਕਲਮਾ ਪੜ੍ਹ ਲੈ, ਮੈंने ਪੜ੍ਹ ਲਿਆ, ਹੈ ਨਾ, ਪਰ ਮੁਸਲਮਾਨ ਨਹੀਂ ਹੁੰਦਾ।
ਹੂੰ
ਮੁਸਲਮਾਨ ਤਾਂ ਹੁੰਦਾ ਜੇ ਦਿਲ ਦੇ ਯਕੀਨ ਨਾਲ ਪੜ੍ਹੇ, ਦਿਲੋਂ ਵਿਸ਼ਵਾਸ ਕਰਕੇ, ਮੂੰਹ 'ਚੋਂ ਚਾਹੇ 1000 ਵਾਰੀ ਪੜ੍ਹ ਲਵੇ ਤਾਂ ਵੀ ਨਹੀਂ ਹੁੰਦਾ, ਦਿਲ ਦੇ ਵਿਸ਼ਵਾਸ ਨਾਲ, ਦਿਲ ਦੇ ਯਕੀਨ ਨਾਲ।
ਹੂੰ ਹੂੰ
ਹੁਣ ਦੁਨੀਆ 'ਚ ਕੋਈ ਇਹੋ ਜਿਹਾ ਥਰਮਾਮੀਟਰ ਤਾਂ ਹੈ ਨਹੀਂ ਆਪਾਂ ਮੂੰਹ 'ਚ ਲਾ ਕੇ ਦੇਖ ਲਈਏ ਵੀ ਇਹ ਦਿਲੋਂ ਪੜ੍ਹ ਰਿਹਾ, ਜਦ ਦਿਲੋਂ ਪੜ੍ਹਿਆ ਨਹੀਂ ਫਿਰ ਮੁਸਲਮਾਨ ਹੋਇਆ ਹੀ ਨਹੀਂ ਉਹ। ਤੀਸਰੀ ਗੱਲ ਜਿਹੜੀ ਹੈ, ਕੁਰਾਨ ਸ਼ਰੀਫ 'ਚ ਆਉਂਦੀ ਹੈ, ਸੂਰਤ ਅਲ ਮਾਇਦਾ, ਉਹਦਾ ਕਾਨੂੰਨ ਨੰਬਰ 32 ਹੈ ਨੰਬਰ, ਅੰਨਹੂ ਕਤਲਾ ਨਫਸਨ ਬਿਗੈਰ ਨਫਸਿਨ ਔ ਫਸਾਦਿਨ ਫਿਲ ਅਰਦਿ ਫਕਾਨਮਾ ਕਤਲ ਨਾਸਾ ਜਮੀਆ। ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ ਕੀਤੀ ਇਨਸਾਨ ਦੀ, ਉਹਨੇ ਸਾਰੇ ਇਨਸਾਨੀ ਦੀ ਹੱਤਿਆ ਕਰਤੀ। ਇਹ ਤਿੰਨ ਜਿਹੜੇ ਇਸਲਾਮੀ ਵੱਡੇ ਕਾਨੂੰਨ ਨੇ। ਔਰ ਇਸਲਾਮ 'ਚ ਤਾਂ ਵੈਸੇ ਸਭ ਤੋਂ ਬੜਾ ਜਿਹੜਾ ਪਾਪ ਹੈ, ਗੁਨਾਹ ਹੈ, ਉਹ ਸ਼ਿਰਕ ਹੈ, ਰੱਬ ਦਾ ਕਿਸੇ ਨੂੰ ਭਾਈਵਾਲ ਬਣਾਉਣਾ।
ਭਾਈਵਾਲ ਨੂੰ।
ਸਿੱਖੀ 'ਚ ਵੀ ਹੈ, ਸਿੱਖੀ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੰਗ 556 'ਤੇ ਹੈਗਾ, ਅੰਧੇ ਗੂੰਗੇ ਅੰਧ ਨਾਰ ਪਾਥਰ ਲੈ ਪੂਜੇ ਮੁਗਧ ਗਵਾਰ, ਉਹ ਜਾਂ ਆਪ ਡੁੱਬੇ ਤੁਮ ਕਹਾਂ ਤਰਨਹਾਰ। ਜਿਹੜੇ ਉਹ ਲੋਕ ਅੰਨੇ ਗੂੰਗੇ ਅਤੇ ਮੂਰਖ ਅਤੇ ਉਜੱਡ ਨੇ ਜਿਹੜੇ ਪੱਥਰਾਂ ਦੀ ਪੂਜਾ ਕਰਦੇ ਨੇ, ਕਿਉਂਕਿ ਜਿਹੜੇ ਪਾਣੀ 'ਚ ਪਾਉਣ ਨਾਲ ਆਪ ਡੁੱਬ ਜਾਂਦੇ ਨੇ, ਤੁਹਾਡੀ ਕੀ ਉਹ ਤਾਰਨਗੇ, ਤੁਹਾਡੀ ਕੀ ਸਹਾਇਤਾ ਕਰਨਗੇ, ਉਹਦੇ ਵਿਰੋਧ ਕੀਤਾ ਗਿਆ। ਇਸਲਾਮ 'ਚ ਸਭ ਤੋਂ ਵੱਡਾ ਜਿਹੜਾ ਪਾਪ ਹੈ ਉਹ ਸ਼ਿਰਕ ਕਰਨਾ ਹੈ, ਰੱਬ ਦਾ ਕਿਸੇ ਨੂੰ ਪਾਰਟਨਰ ਬਣਾਉਣਾ, ਭਾਈਵਾਲ ਬਣਾਉਣਾ। ਔਰ ਇਨਸਾਨੀ ਅਕਲ ਵੀ ਕਹਿੰਦੀ ਹੈ, ਇੱਕ ਆਦਮੀ, ਇੱਕ ਪਤੀ ਆਪਣੀ ਪਤਨੀ ਦੀ ਹਰ ਗੱਲ ਮਾਫ ਕਰ ਦਿੰਦਾ ਗਲਤੀਆਂ ਜਿਹੜੀਆਂ ਹੁੰਦੀਆਂ ਨੇ, ਪਰ ਇਹ ਗੱਲ ਕਦੇ ਨਹੀਂ ਮਾਫ ਕਰਦਾ ਕਿ ਉਸਦੀ ਪਤਨੀ ਦੇ ਕਿਸੇ ਹੋਰ ਨਾਲ ਵੀ ਪਤੀ ਪਤਨੀ ਵਾਲੇ ਸੰਬੰਧ ਹੋਣ।
ਨਹੀਂ ਨਹੀਂ ਹੂੰ ਬਿਲਕੁਲ।
ਕੋਈ ਨਹੀਂ ਮੰਨ ਸਕਦਾ, ਦੁਨੀਆ ਦਾ ਕੋਈ ਵੀ ਨਹੀਂ ਕਰ ਸਕਦਾ। ਪਰ ਰੱਬ ਨੇ ਵੀ ਇੱਕ ਪਾਪ ਮਾਫ ਨਹੀਂ ਕਰਨਾ, ਸਭ ਤੋਂ ਵੱਡਾ ਪਾਪ ਹੈ। ਉਸ ਤੋਂ ਬਾਅਦ ਸ਼ਿਰਕ ਤੋਂ ਬਾਅਦ ਜਿਹੜੇ ਇਸਲਾਮ 'ਚ ਸਭ ਤੋਂ ਵੱਡੇ ਪਾਪ ਨੇ, ਉਹਨਾਂ ਵਿੱਚੋਂ ਇੱਕ ਵੱਡਾ ਪਾਪ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕਰਨੀ ਹੈ। ਅਤੇ ਸੂਬੇ ਸਰਹੰਦ ਨੇ ਕੀਤਾ, ਕਿਉਂਕਿ ਛੋਟੇ ਸਾਹਿਬਜ਼ਾਦੇ ਨਿਰਦੋਸ਼ ਤੇ ਮਾਸੂਮ, ਤੇ ਉਹਨਾਂ ਦੇ ਝਗੜਾ ਨਹੀਂ ਥਾ। ਜੇ ਉਹਦੀ ਲੜਾਈ ਥੀ ਗੁਰੂ ਸਾਹਿਬ ਨਾਲ ਤਾਂ ਉਹਨਾਂ ਨਾਲ ਲੜਦਾ ਨਾ, ਅਤੇ ਬੱਚਿਆਂ ਨੂੰ ਤਾਂ ਹੱਕ ਹੀ ਨਹੀਂ ਬਣਦਾ ਸੀ।
ਹੂੰ
ਇਸ ਕਰਕੇ ਮੈਂ ਅਕਸਰ ਕਹਿਣਾ ਹੁੰਦਾ ਵੀ ਸੂਬੇ ਸਰਹੰਦ ਨੇ ਇੱਕ ਜੁਰਮ ਨਹੀਂ ਕੀਤਾ, ਤਿੰਨ ਕੀਤੇ ਨੇ।
ਹੂੰ
ਅਤੇ ਕਿਉਂਕਿ ਸੂਬੇ ਸਰਹੰਦ ਨੇ ਇਸਲਾਮ ਦੇ ਕਾਨੂੰਨਾਂ ਨੂੰ ਤੋੜ ਕੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਇਸ ਲਈ ਉਹ ਇਸਲਾਮ ਦਾ ਮੁਜਰਮ ਪਹਿਲਾਂ ਹੈ, ਸਿੱਖੀ ਦਾ ਮੁਜਰਮ ਮਗਰੋਂ ਹੈ। ਮੈਂ ਅਕਸਰ ਕਹਿਣਾ ਇਹ ਗੱਲ,
ਪਹਿਲਾਂ ਉਹ ਇਸਲਾਮ ਦਾ ਤੁਸੀਂ ਕਹਿੰਦੇ,
ਪਹਿਲਾ ਮੁਜਰਮ ਆ ਕਿਉਂਕਿ ਉਹਨੇ ਇਸਲਾਮ ਦੇ ਕਾਨੂੰਨ ਤੋੜੇ ਨਾ, ਬਾਅਦ 'ਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ।
ਪਰ ਇਹ ਗੱਲ ਆ ਵੀ ਜਿੰਨੀ ਕਲੀਅਰਲੀ ਤੁਸੀਂ ਬੋਲਦੇ ਹੋ ਜਾਂ ਕੁਛ ਕੁ ਹੈਗੇ ਨੇ ਪੰਜਾਬ ਦੇ ਵਿੱਚ ਬੋਲਣ ਵਾਲੇ ਉਹਨਾਂ ਦੇ ਖਿਲਾਫ, ਇੰਨੀ ਕਲੀਅਰਲੀ ਕੋਈ ਬੋਲਦਾ ਨਹੀਂ ਗਾ ਉਹਨਾਂ ਦੇ ਖਿਲਾਫ।
ਨਹੀਂ, ਅਸਲ ਪਤਾ ਕੀ ਹੈ, ਪਤਾ ਨਹੀਂ ਹੁੰਦਾ, ਅਸੀਂ ਪੜ੍ਹਦੇ ਨਹੀਂ ਨਾ।
ਹੂੰ
ਮੈਂ ਦੱਸਿਆ ਨਾ ਵੀ ਅਸੀਂ ਪਹਿਰਾਵੇ ਦੇ ਧਾਰਮਿਕ ਹਾਂ ਜਾਂ ਥੋੜ੍ਹਾ ਮੋਟਾ ਪੜ੍ਹ ਲਿਆ।
ਪਹਿਰਾਵੇ ਦੇ ਧਾਰਮਿਕ।
ਤੁਸੀਂ ਦੇਖੋ, ਤੁਸੀਂ ਜਦ ਦੂਜੇ ਧਰਮ ਬਾਰੇ ਜਾਣਦੇ ਨਹੀਂ ਹੈਗੇ, ਤੁਸੀਂ ਨਹੀਂ ਕਹਿ ਸਕਦੇ ਹੈਗੇ। ਜੇ ਮੈਨੂੰ ਕੋਈ ਕਹੇ ਵੀ ਸਿੱਖੀ 'ਚ ਮੂਰਤੀ ਪੂਜਾ, ਮੈਂ ਨਹੀਂ ਮੰਨਦਾ। ਜੇ ਮੈਨੂੰ ਕੋਈ ਕਹੇ, ਮੈਂ ਕਹੂੰਗਾ ਵੀ ਮੈਂ ਅਕਸਰ ਇਹ ਕਹਿਣਾ ਵੀ ਦੁਨੀਆ ਦੇ ਜਿੰਨੇ ਵੀ ਧਰਮ ਨੇ ਇਸ ਵੇਲੇ, ਸਭ ਤੋਂ ਨੇੜੇ ਅਗਰ ਕੋਈ ਧਰਮ ਹੈ ਇਸਲਾਮ ਦੇ ਤਾਂ ਸਿੱਖੀ ਹੈ ਤੋਹੀਦ ਦੇ ਮਾਮਲੇ 'ਚ।
ਹੂੰ
ਜਿੰਨੀ ਇਸ ਵੇਲੇ ਤੋਹੀਦ ਸਿੱਖੀ 'ਚ ਹੈ, ਕਿਸੇ 'ਚ ਵੀ ਨਹੀਂ ਹੈਗੀ, ਕਿਉਂਕਿ ਗੁਰੂ ਜਿਹੜੀ ਸਿੱਖੀ ਜਿਹੜੀ ਰੱਬ ਨੂੰ ਮੰਨਿਆ ਗਿਆ, ਜਿਹੜੀਆਂ ਚੀਜ਼ਾਂ ਇਸਲਾਮ ਨੇ ਕਿਹਾ ਵੀ ਰੱਬ ਆ, ਜਿਹਦੇ ਚਾਰ ਚੀਜ਼ਾਂ ਹੋਣ ਉਹ ਰੱਬ ਕਿਹਾ ਜਾ ਸਕਦਾ। ਪਹਿਲੀ ਗੱਲ ਕਿਹਾ ਉਹ ਇੱਕੋ ਇੱਕ ਹੈ, ਕੁਲ ਹੁਵੱਲਾਹੁ ਅਹਦ, ਉਹ ਰੱਬ ਇੱਕੋ ਇੱਕ ਹੈ। ਅਤੇ ਸਿੱਖੀ 'ਚ ਕਿਹਾ ਗਿਆ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਨਾ, ਆਸਾ ਮਹੱਲਾ ਪਹਿਲਾ ਅੰਗ 350।
ਵੇਖੋ ਹੈ। ਹੂੰ
ਅਤੇ ਇਸਲਾਮ 'ਚ ਕਿਹਾ ਗਿਆ ਅੱਲਾਹੁ ਸਮਦ, ਉਹ ਬੇਨਿਆਜ਼ ਹੈ, ਯਾਨੀ ਕਿ ਉਹ ਕਿਸੇ ਪੱਖੋਂ ਕਿਸੇ ਦਾ ਮੁਹਤਾਜ ਨਹੀਂ ਹੈਗਾ, ਕਿਸੇ ਪੱਖੋਂ ਕਿਸੇ ਦਾ ਨਹੀਂ।
ਹੂੰ
ਅਤੇ ਸਿੱਖੀ 'ਚ ਕਿਹਾ ਗਿਆ ਬੇਮੁਹਤਾਜ ਬੇਅੰਤਾ ਅਪਾਰਾ, 1190 'ਤੇ ਬਸੰਤ ਮਹੱਲਾ ਪਹਿਲਾ।
ਹੂੰ ਹੂੰ
ਅਤੇ ਇਸਲਾਮ 'ਚ ਕਿਹਾ ਗਿਆ ਉਹਦੇ ਉਹ ਨਾ ਉਹਦੇ ਕੋਈ ਕਿਸੇ ਤੋਂ ਜੰਮਿਆ, ਨਾ ਉਹਦੀ ਕੋਈ ਔਲਾਦ ਹੈ, ਨਾ ਉਹ ਕਿਸੇ ਦੀ ਔਲਾਦ ਹੈ, ਲਮ ਯਲਿਦ ਵਲਮ ਯੂਲਦ, ਹੈ ਨਾ।
ਲਾ ਦਾ। ਹੂੰ
ਅਤੇ ਸਿੱਖੀ 'ਚ ਕਿਹਾ ਗਿਆ ਸੋਰਠ ਮਹੱਲਾ ਪਹਿਲਾ ਅੰਗ 597 ਦੇ, ਨਾ ਤਿਸ ਮਾਤ ਪਿਤਾ ਸਤ ਬੰਧਪ ਨਾ ਤਿਸ ਕਾਮ ਨਾ ਨਾਰੀ, ਹੈ ਨਾ।
ਹੂੰ
ਅਤੇ ਚੌਥਾ ਨੰਬਰ ਜਿਹੜਾ ਕਿਹਾ ਗਿਆ ਇਹ ਕਸਵੱਟੀ ਹੈ ਜਿਸ ਨੂੰ ਤੁਸੀਂ ਰੱਬ ਕਹਿ ਸਕਦੇ ਹੋ, ਜਿਹਦੇ ਚਾਰ ਗੱਲਾਂ ਹੋਣਗੀਆਂ ਉਹਨੂੰ ਤੁਸੀਂ ਰੱਬ ਕਹਿ ਸਕਦੇ ਹੋ। ਅਤੇ ਚੌਥੀ ਕਿਹਾ ਗਿਆ ਤੁਮ ਸਭ ਸਰ ਅਵਰ ਕੋ ਨਾਹੀ, ਉਹ ਜੈਸਾ ਕੋਈ ਨਹੀਂ ਹੈਗਾ, ਵਲਮ ਯਕੁਲ ਲਹੂ ਕੁਫੂਵਨ ਅਹਦ, ਉਸਦੇ ਜੋੜ ਦਾ ਕੋਈ ਨਹੀਂ ਹੈਗੀ। ਅਤੇ ਇੱਧਰ ਕਿਹਾ 416 ਅੰਗ ਤੇ ਆਸਾ ਮਹੱਲਾ ਪਹਿਲਾ ਵੀ ਉਸ ਜੈਸਾ ਕੋਈ ਨਹੀਂ, ਉਸਦੇ ਜੋੜ ਦਾ ਕੋਈ ਨਹੀਂ ਹੈ। ਅਤੇ ਜਿਹਦੇ ਵਿੱਚ ਚਾਰ ਗੱਲਾਂ ਨੇ ਉਹਨੂੰ ਰੱਬ ਕਿਹਾ ਜਾ ਸਕਦਾ। ਅਤੇ ਸਿੱਖੀ ਨੇ ਵੀ ਉਹੀ ਪੈਰਾਮੀਟਰ ਰੱਖੇ ਨੇ, ਇਸਲਾਮ ਨੇ ਵੀ ਉਹੀ ਰੱਖੇ ਨੇ।
ਤੁਸੀਂ ਮੂਰਤੀ ਪੂਜਾ ਦੀ ਗੱਲ ਕੀਤੀ, ਤੁਸੀਂ ਕਿਹਾ ਵੀ ਇਸਲਾਮ ਦੇ ਵਿੱਚ ਮੂਰਤੀ ਪੂਜਾ ਨਹੀਂ ਹੈ, ਸਿੱਖਾਂ ਦੇ ਵਿੱਚ ਵੀ ਨਹੀਂ ਹੈ, ਨੋ ਡਾਊਟ ਹੈ, ਕਿਉਂਕਿ ਅਸੀਂ ਕਹਿੰਦੇ ਹਾਂ ਸ਼ਬਦ ਗੁਰੂ ਹੈ ਜਾਂ ਜੇ ਇੱਕ ਓੰਕਾਰ ਹੈ ਉਹ ਰੱਬ ਇੱਕੋ ਹੀ ਆ। ਪਰ ਦੂਜੇ ਪਾਸੇ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਵੀ ਗੁਰੂ ਨਾਨਕ ਸਾਹਿਬ ਦੀ ਤਸਵੀਰ ਜਿੱਦਾਂ ਅੱਜ ਕੱਲ੍ਹ ਹਰ ਗੱਡੀ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਏਗੀ, ਜਿਹੜਾ ਸਰਦਾਰ ਹੈ ਉਸ ਦੀ ਗੱਡੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਤਸਵੀਰ ਜ਼ਰੂਰ ਨਜ਼ਰ ਆਏਗੀ। ਅੱਜ ਕੱਲ੍ਹ ਤਸਵੀਰ ਤਾਂ ਬਣੀ ਬਣੀ, ਸ਼ੁਰੂਆਤ ਤਸਵੀਰ ਤੋਂ ਹੀ, ਅੱਜ ਕੱਲ੍ਹ ਬੁੱਤ ਬਣ ਚੁੱਕੇ ਹੋਏ ਆ, ਉਹ ਬੁੱਤ ਗੱਡੀਆਂ ਦੇ ਵਿੱਚ ਆ ਗਏ ਆ। ਜਾਂ ਆਪਾਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਦੇ ਵੀ ਬੁੱਤ ਬੜੇ ਦੇਖ ਲਏ ਹੋਣਗੇ, ਤੁਸੀਂ ਫਤਿਹਗੜ੍ਹ ਸਾਹਿਬ ਜਾਂਦੇ ਆ ਰਸਤੇ 'ਚ ਵੀ ਬੜੇ ਬੁੱਤ ਦੇਖ ਲਏ ਹੋਣਗੇ। ਜਦੋਂ ਉਹਨਾਂ ਨੂੰ ਦੇਖਦੇ ਹੋ ਤਾਂ ਮਨ 'ਚ ਆਉਂਦਾ ਨਹੀਂ ਵੀ ਸਿੱਖ ਧਰਮ ਦੇ ਵਿੱਚ ਤਾਂ ਇਹ ਚੀਜ਼ਾਂ ਹੈ ਨਹੀਂ ਸੀ, ਇਹ ਕਿਸ ਤਰੀਕੇ ਨਾਲ ਆ ਗਈਆਂ?
ਦੇਖੋ ਪਤਾ ਕੀ ਗੱਲ ਹੈ, ਅਸਲ 'ਚ ਜੇ ਅਸੀਂ ਮੂਲ ਮੰਤਰ ਦੀ ਹੀ ਚੰਗੀ ਤਰ੍ਹਾਂ ਸਮਝ ਲਈਏ, ਮੈਂ ਅਕਸਰ ਕਹਿੰਦਾ ਹੁੰਦਾ ਸਾਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹ ਮੂਲ ਮੰਤਰ ਦੀ ਵਿਆਖਿਆ ਹੈ।
ਹੂੰ
ਜਿਹੜਾ ਮੂਲ ਮੰਤਰ ਹੈ ਉਹ ਇੱਕ ਓਂਕਾਰ ਦੀ ਵਿਆਖਿਆ ਹੈ।
ਹੂੰ
ਦੂਜੇ ਸ਼ਬਦਾਂ 'ਚ ਇੱਕ ਓਂਕਾਰ ਦੇ ਵਿਆਖਿਆ ਹੀ ਸਾਰਾ ਗੁਰੂ ਗ੍ਰੰਥ ਸਾਹਿਬ ਹੈ।
ਗੁਰੂ ਗ੍ਰੰਥ ਸਾਹਿਬ।
ਅਸੀਂ ਇੱਕ ਓਂਕਾਰ ਨੂੰ ਸਹੀ ਸਮਝ ਲਈਏ ਤਾਂ ਸਾਰੀਆਂ ਗੱਲਾਂ ਆਪਣੇ ਆਪ ਖਤਮ ਹੋ ਜਾਣਗੀਆਂ। ਇੱਕ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ, ਉਹ ਕਿਸੇ ਜੂਨ 'ਚ ਨਹੀਂ ਆ ਸਕਦਾ।
ਹੂੰ
ਅਤੇ ਫਿਰ ਅਸੀਂ ਜੂਨਾਂ 'ਚ ਕਿਵੇਂ ਲੈ ਕੇ ਆ ਸਕਦੇ ਹਾਂ ਉਹਨਾਂ ਨੂੰ? ਦਸਵੇਂ ਗੁਰੂ ਸਾਹਿਬ ਨੇ ਕਿਹਾ ਅਕਾਲ ਸ੍ਰੀ ਦਸਵਾਂ ਗ੍ਰੰਥ ਅੰਗ 111 'ਤੇ, ਜੋ ਹਮਕੋ ਪਰਮੇਸ਼ਰ ਉਚਰ ਹੈ ਤਾਂ ਸਭ ਨਰ ਕੁੰਡ ਮੇ ਪਰ ਹੈ।
ਹੂੰ ਹੂੰ
ਅਤੇ ਇਹ ਕਿਸੇ ਨਾ ਕਿਸੇ ਤਰ੍ਹਾਂ ਵਿਪਰ ਦਾ ਇੱਕ ਮੇਰੇ ਖਿਆਲ 'ਚ ਚਾਲ ਹੈ ਵੀ ਗੁਰੂ ਸਾਹਿਬ ਨੇ ਜਿੱਥੋਂ ਸਾਨੂੰ ਕੱਢਿਆ ਸੀ ਉਹ ਸਾਨੂੰ ਉੱਥੇ ਲਿਜਾਣਾ ਚਾਹੁੰਦੇ ਨੇ।
12। ਹੂੰ
ਦੇਖੋ ਇਹ ਪਹਿਲੀ ਸਟੇਜ ਹੈ, ਮੂਰਤੀ ਪੂਜਾ ਕਿਵੇਂ ਸ਼ੁਰੂ ਹੋਈ। ਤੁਹਾਨੂੰ ਮੈਂ ਇੱਕ 10 ਵਾਰ ਤੁਹਾਨੂੰ ਛੇੜਿਆ ਸਵਾਲ ਇਹ।
ਮੂਰਤੀ ਪੂਜਾ ਇਸ ਤਰ੍ਹਾਂ ਸ਼ੁਰੂ ਹੋਈ, ਪਹਿਲਾਂ ਮੂਰਤੀ ਪੂਜਾ ਕੋਈ ਨਹੀਂ ਸੀ। ਤੇ ਜਦੋਂ ਉਸ ਵੇਲੇ ਉਮਰਾਂ ਬਹੁਤ ਲੰਬੀਆਂ ਹੁੰਦੀਆਂ ਸੀਗੀਆਂ, ਤਾਂ ਜਦੋਂ ਜਿਹੜੇ ਉਹਨਾਂ ਦੇ ਮਹਾਂਪੁਰਸ਼ ਹੁੰਦੇ ਸੀ, ਉਹ ਮਰ ਜਾਂਦਾ ਸੀ ਕੋਈ ਸਾਡਾ, ਤਾਂ ਉਹਨਾਂ ਦੇ ਜਿਹੜੇ ਦੂਸਰੇ ਲੋਕ ਹੁੰਦੇ ਸੀ ਉਹ ਬੜਾ ਮਾਯੂਸ ਰਹਿੰਦੇ ਸੀ। ਜਿਵੇਂ ਕਿਸੇ ਮਾਂ ਦਾ ਪੁੱਤ ਮਰ ਜਾਵੇ, ਉਹ ਬੜੀ ਉਦਾਸ ਰਹਿੰਦੀ ਹੈ, ਤੇ ਉਹ ਕਦੇ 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 ਫੋਟੋ ਨੂੰ ਦੇਖ ਕੇ ਆਪਣਾ ਜੀਅ ਪਰਚਾ ਲੈਂਦੀ ਹੈ। ਤਾਂ ਸ਼ੈਤਾਨ ਜਿਹੜਾ ਰਾਖਸ਼ ਹੈ, ਹਮੇਸ਼ਾ ਨਾਲ ਜੁੜਿਆ ਹੋਇਆ ਹੈ। ਗੁਰਬਾਣੀ 'ਚ ਸ਼ੈਤਾਨ ਦਾ ਬਹੁਤ ਨਾਮ ਆਇਆ, ਕਈ ਜਗ੍ਹਾ ਆਇਆ, ਸਦਾ ਬਸੇ ਸ਼ੈਤਾਨ, ਹੈ ਨਾ, ਸਿਫਤ ਸਾਰ ਨਾ ਜਾਣਨੀ ਸਦਾ ਸਦਾ ਬਸੇ ਸ਼ੈਤਾਨ। ਤੇ ਸ਼ੈਤਾਨ ਦਾ ਜ਼ਿਕਰ ਆਇਆ ਹੈ। ਤੇ ਉਹਨੇ ਕੀ ਆਇਆ, ਉਹ ਬੰਦਿਆਂ ਕੋਲ ਆਇਆ, ਕਹਿਣ ਲੱਗਿਆ ਵੀ ਤੁਹਾਨੂੰ ਆਪਣੇ ਮਹਾਂਪੁਰਸ਼ਾਂ ਨਾਲ ਬਹੁਤ ਪਿਆਰ ਸੀ। ਉਹ ਕਹਿੰਦੇ ਹਾਂ। ਵੀ ਮੈਂ ਤੁਹਾਨੂੰ ਉਹਨਾਂ ਦਾ ਇੱਕ ਸਟੈਚੂ ਬਣਾ ਦਿੰਦਾ, ਤੁਸੀਂ ਜਦੋਂ ਤੁਹਾਡਾ ਦਿਲ ਉੱਠਿਆ ਹੋਵੇ, ਤੁਸੀਂ ਉਹਦੇ ਕੋਲ ਜਾ ਕੇ ਉਹਨੂੰ ਦੇਖ ਲਿਆ ਕਰੋ, ਤੁਹਾਨੂੰ ਧਰਾਸ ਹੋ ਜਾਇਆ ਕਰੂਗਾ। ਉਹਨਾਂ ਨੇ ਇੱਕ ਸਟੈਚੂ ਬਣਾਤਾ ਉਹਨੇ ਸ਼ੈਤਾਨ ਨੇ, ਉਹਨਾਂ ਨੇ ਕਮਰੇ 'ਚ ਰੱਖ ਲਿਆ। ਜਦੋਂ ਉਹਨਾਂ ਜੀ ਕਰਦਾ, ਮਾਯੂਸ ਹੁੰਦੇ, ਉਦਾਸ ਹੁੰਦੇ, ਉਹਦੇ ਕੋਲ ਚਲੇ ਜਾਂਦੇ ਜਾ ਕੇ ਸਟੈਚੂ।